ਉਸ ਤੋਂ ਬਾਅਦ ਸਾਡੇ ਸੰਸਥਾ ਦੇ ਮੋਢੀ ਮਨੋਹਰ ਲਾਲ ਜੀ ਤੇ ਅੱਜ ਦੇ ਮੁੱਦਿਆਂ ਤੇ ਤੁਹਾਡੇ ਸਾਹਮਣੇ ਖੁੱਲ੍ਹ ਕੇ ਵਿਚਾਰ ਕਰਨਗੇ ਸ਼੍ਰੀ ਮਨੋਹਰ ਲਾਲ ਜੀ।
ਸਾਥੀਓ, ਜੈ ਭੀਮ, ਜੈ ਭਾਰਤ। ਪਹਿਲਾ ਮੁੱਦਾ ਨਸ਼ਾ। ਸਾਥੀ, ਜੋ ਸਰਕਾਰ
ਦੇ ਵਿੱਚ ਇੱਕ ਧਰਨੇ ਵਜੋਂ ਤੁਸੀਂ ਖੜੇ ਹੋ, ਕੀ ਕਹਿਣਾ ਤੁਹਾਡਾ?
ਜੁਆਇੰਟ ਕਮੇਟੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਮਿਸ਼ਨ ਜ਼ਿਲ੍ਹਾ ਪਠਾਨਕੋਟ ਪੰਜਾਬ ਆਮ ਤੌਰ ਤੇ ਲਗਾਤਾਰ ਹੀ ਮਹਾਂਪੁਰਸ਼ਾਂ ਦੇ ਜੀਵਨ ਤੇ ਸੰਘਰਸ਼ ਦੇ ਲੋਕਾਂ 'ਚ ਜਾ ਕੇ, ਜਗ੍ਹਾ ਜਗ੍ਹਾ ਜਾ ਕੇ ਲਗਾਤਾਰ ਚਰਚਾ ਕਰਦਾ ਹੈ। ਪਰ ਦੇਖਿਆ ਗਿਆ ਹੈ ਕਿ ਲਗਾਤਾਰ ਸਰਕਾਰਾਂ ਔਰ ਸ਼ਾਸਨ ਪ੍ਰਸ਼ਾਸਨ ਜੋ ਲੋਕਾਂ ਦੇ ਮੁੱਦਿਆਂ ਧਿਆਨ ਦੇ ਹੀ ਨਹੀਂ ਰਿਹਾ ਲਗਾਤਾਰ ਹੀ, ਤੇ ਲੋਕਾਂ ਦੀ ਬਹੁਤ ਬੁਰਾ ਹਾਲ ਹੋ ਰਿਹਾ ਲੋਕਾਂ ਦਾ। ਗਰੀਬੀ, ਮਜਬੂਰੀ, ਮਜ਼ਦੂਰੀ ਦਾ ਬਹੁਤ ਬੁਰਾ ਹਾਲ ਹੋ ਰਿਹਾ। ਇਸ ਕਰਕੇ ਜੁਆਇੰਟ ਕਮੇਟੀ ਨੇ ਫੈਸਲਾ ਕੀਤਾ ਕਿ ਅੱਜ 20 ਜੁਲਾਈ ਨੂੰ ਭਗਵਾਨ ਵਾਲਮੀਕੀ ਸ਼ਰਨ ਬਹਿ ਕੇ ਆਮ ਲੋਕਾਂ 'ਚ ਚਰਚਾ ਕਰਾਂਗੇ ਕਿ ਲੋਕਾਂ 'ਚ ਚਾਰ ਮੁੱਦੇ ਹਨ। ਪਹਿਲਾ ਵੱਧ ਰਿਹਾ ਨਸ਼ਾ, ਦੂਸਰਾ ਬੇਰੁਜ਼ਗਾਰੀ, ਤੀਸਰਾ ਮਹਿੰਗਾਈ ਔਰ ਚੌਥਾ ਜ਼ੁਲਮ ਅਤਿਆਚਾਰ। ਚੌਂ ਮੁੱਦਿਆਂ ਦਾ ਇੱਕ ਇੱਕ ਸ਼ਬਦ ਕਹਿਣਾ ਚਾਹੁੰਦੇ ਹਾਂ, ਜੇ ਸਰਕਾਰ ਚਾਹੇ ਤੇ ਸਭ ਕੁਝ ਵਿਦ ਇਨ ਮਿੰਟ ਠੀਕ ਕਰ ਸਕਦੀ ਹੈ, ਕੋਈ ਔਖਾ ਕੰਮ ਨਹੀਂ ਹੈਗਾ। ਅਜੇ ਤੱਕ ਸਰਕਾਰਾਂ ਨਹੀਂ ਕੀਤਾ। ਸਰਕਾਰਾਂ, ਸ਼ਾਸਨ ਪ੍ਰਸ਼ਾਸਨ ਬਹੁਤ ਡਿਸਕਸ ਕਰਦਾ ਬਹਿ ਕੇ, ਇਲੈਕਸ਼ਨ ਲੜਦੇ ਸੰਵਿਧਾਨ ਦੇ ਨਾਂ ਤੇ, ਸੰਵਿਧਾਨ ਬਾਹਰ ਰਹਿ ਨਾ ਅੰਦਰ ਕੋਈ ਹੋਰ ਗੱਲਾਂ ਕਰਦੇ ਨੇ। ਇਸ ਕਰਕੇ ਸੰਵਿਧਾਨ ਬਾਰੇ ਜਾਗਰਤ ਦੇਣ ਬਾਰੇ, ਲੋਕਾਂ ਦੇ ਚੌਂ ਮੁੱਦਿਆਂ ਤੇ ਚਰਚਾ ਕਰਨ ਲਈ ਅੱਜ ਇਹ ਮੀਟਿੰਗ ਬੁਲਾਈ ਗਈ ਹੈ। ਆਮ ਲੋਕਾਂ ਨੂੰ ਲੱਗੇ ਪਤਾ ਸਾਡੀ ਸਮੱਸਿਆ ਤੇ ਕੌਣ ਚਰਚਾ ਕਰਦਾ, ਕੌਣ ਨਹੀਂ ਕਰਦਾ, ਸਰਕਾਰ ਸਾਡੀ ਸਮੱਸਿਆ ਦੀ ਚਰਚਾ ਕਿਉਂ ਨਹੀਂ ਕਰ ਰਹੀ। ਔਰ ਇਹਦੇ ਬਾਅਦ ਦੱਸਾਂਗੇ ਇਹ ਚੌਂ ਸਮੱਸਿਆ ਦੇ ਕਾਰਨ ਕੀ ਨੇ ਤੇ ਕਿਵੇਂ ਹੱਲ ਹੋ ਸਕਦੇ ਨੇ। ਇਹ ਸਾਡਾ ਮੇਨ ਮੁੱਦਾ ਅੱਜ ਦਾ, ਇਹੋ ਅਸੀਂ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਤੁਹਾਡੇ ਮੀਡੀਆ ਪ੍ਰੈਸ ਰਿਪੋਰਟ ਰਾਹੀਂ, ਪ੍ਰੈਸ ਰਾਹੀਂ ਕਹਿਣਾ ਚਾਹੁੰਦੇ ਲੋਕਾਂ ਨੂੰ ਕਿ ਲੋਕੋ ਜਾਗਰਤ ਹੋਵੋ, ਸੰਵਿਧਾਨ ਦੇ ਪ੍ਰਤੀ ਜਾਗਰਤ ਹੋਵੋ, ਸੰਵਿਧਾਨ ਪੜ੍ਹੋ, ਇਹ ਸਮੱਸਿਆ ਬਾਰੇ ਪੜ੍ਹੋ, ਸੋਚੋ, ਸਮਝੋ ਔਰ ਇਹਨਾਂ ਨੂੰ ਹੱਲ ਕਰਨ ਲਈ ਸਰਕਾਰ ਦਾ ਸਹਿਯੋਗ ਕਰੀਏ, ਲੋਕ ਸਰਕਾਰ ਦਾ ਆਪਣੀ ਆਵਾਜ਼ ਉਠਾਈਏ। ਇਹ ਸਾਡਾ ਮੇਨ ਮੁੱਦਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਭਾਰਤ।
ਸਰ, ਕਿਹੜੇ ਬੈਨਰ ਥੱਲੇ ਜਿਹੜਾ ਇਹ ਕਾਰਜਕ੍ਰਮ ਕੀਤਾ ਜਾ ਰਿਹਾ?
ਜੁਆਇੰਟ ਕਮੇਟੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਮਿਸ਼ਨ ਜ਼ਿਲ੍ਹਾ ਪਠਾਨਕੋਟ ਪੰਜਾਬ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਮਨੋਹਰ ਲਾਲ ਹੈ ਜੀ।
ਕੀ ਅਹੁਦਾ ਤੁਹਾਡੇ ਕੋਲ?
ਸਾਡਾ ਕੋਈ, ਸਾਡੀ ਜੁਆਇੰਟ ਕਮੇਟੀ ਅੰਦਰ ਸਾਰਾ ਕੰਮ ਕਰਦੇ ਨੇ। ਜੁਆਇੰਟ ਕਮੇਟੀ ਦੀ ਸੁਪਰਵਿਜ਼ਨ ਸਾਰੇ ਕੰਮ ਹੁੰਦੇ ਨੇ। ਜੁਆਇੰਟ ਕਮੇਟੀ ਸੁਪਰੀਮ ਹੈ ਤੇ ਸਾਰੇ ਜੁਆਇੰਟ ਕਮੇਟੀ ਮੈਂਬਰ।